ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ ਤੇ ਇਲਜ਼ਾਮ ਲਗਾਏ ਨੇ। ਉਹਨਾਂ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਗੁਰਦੁਆਰਿਆਂ ਦੀਆਂ ਗੋਲਕਾਂ ਖਾਲੀ ਕਰਨ 'ਚ ਜੁਟੇ ਹੋਏ ਨੇ। ਨਾਲ ਹੀ ਉਹਨਾਂ ਕਿਹਾ ਕਿ ਗੁਰਦੁਆਰਿਆਂ 'ਚ ਪਿਆ ਸੋਨਾ ਵੀ ਪਾਸੇ ਕਰ ਲਿਆ ਗਿਆ ਹੈ।
ਨਹੀਂ, ਇਹਦੇ ਵਿੱਚ ਹਾਂ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਸਾਨੂੰ ਸ਼ੰਕਾ ਹੈ ਕਿ ਗੁਰੂ ਘਰਾਂ ਦੇ ਵਿੱਚੋਂ ਸੋਨਾ ਜੋ ਉਹ ਖੁਰਦਬੁਰਦ ਕੀਤਾ ਗਿਆ ਅਤੇ ਰਿਕਾਰਡ ਵੀ ਖੁਰਦਬੁਰਦ ਕੀਤਾ ਗਿਆ।
ਕਿਹੜੇ ਕਿਹੜੇ ਗੁਰਦੁਆਰਿਆਂ ਦੇ ਵਿੱਚ?
ਇਹ ਸਾਨੂੰ ਜਾਰੀ ਜਾਣਕਾਰੀ ਨਾਡਾ ਸਾਹਿਬ ਦੀ ਮਿਲੀ ਕਿ ਨਾਡਾ ਸਾਹਿਬ ਵਿੱਚ ਗੁਰੂ ਘਰ ਵਿੱਚ ਸੋਨਾ ਸੀ ਤੇ ਉਹ ਖੁਰਦਬੁਰਦ ਹੋਇਆ ਅਤੇ ਉੱਥੋਂ ਦਾ ਰਿਕਾਰਡ ਜਿਹੜਾ ਹੈ ਉਹ ਵੀ ਖੁਰਦਬੁਰਦ ਕੀਤਾ ਜਾ ਰਿਹਾ। ਬਾਕੀ ਗੁਰੂ ਘਰ ਦੀਆਂ ਗੋਲਕਾਂ ਜੋ ਹਨ ਉਹ ਬਗੈਰ ਟਾਈਮ ਤੋਂ ਇਹ ਸੁਪਰੀਮ ਕੋਰਟ ਦੇ ਆਰਡਰਾਂ ਤੋਂ ਬਾਅਦ ਵੀ ਉਹਨਾਂ ਗੋਲਕਾਂ ਨੂੰ ਖੋਲ੍ਹਿਆ ਗਿਆ।
ਤੇ ਤੁਸੀਂ ਕੀ ਮੰਗ ਕਰਦੇ ਹੋ ਜਿਹੜੇ ਉਲੰਘਣਾ ਕੀਤੀ?
ਅਸੀਂ ਇਹ ਮੰਗ ਕੀਤੀ ਕਿ ਉਹਨਾਂ ਦੀ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਤਾਂ ਕਿ ਰਿਕਾਰਡ ਦਾ ਪਤਾ ਚੱਲ ਸਕੇ ਕਿ ਰਿਕਾਰਡ ਖੁਰਦਬੁਰਦ ਹੋਇਆ ਜਾਂ ਜਿਹੜਾ ਸੋਨਾ ਹੈ ਉਹ ਖੁਰਦਬੁਰਦ ਕੀਤਾ ਗਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਨੇ ਜਗਦੀਸ਼ ਸਿੰਘ ਝੀਂਡਾ ਦੇ ਇਲਜ਼ਾਮਾਂ ਨੂੰ ਨਕਾਰਿਆ। ਉਹਨਾਂ ਨੇ ਕਿਹਾ ਹੈ ਕਿ ਝੀਂਡਾ ਤੇ ਨਲਵੀ ਨੂੰ ਝੂਠ ਬੋਲਣ ਦੀ ਆਦਤ ਹੈ।
ਇਹ ਇਹ ਗਲਤ ਹੈ, ਇਹ ਬਿਆਨ ਨੂੰ ਮੈਂ ਕੰਟਰਾਡਿਕਟ ਕਰਦਾ। ਇਹ ਸਰਾਸਰ ਝੂਠਾ ਬਿਆਨ ਹੈ, ਫੈਬਰੀਕੇਟਡ ਹੈ, ਬਣਾਇਆ ਹੈ। ਔਰ ਕੋਈ ਉੱਥੋਂ ਇੱਕ ਪੈਸੇ ਦੀ ਚੀਜ਼ ਵੀ ਉੱਥੋਂ ਜਿਹੜੀ ਹੈ ਕੋਈ ਨਾ ਇੱਧਰ ਹੋਈ ਹੈ ਨਾ ਉੱਧਰ ਹੋਈ ਹੈ। ਔਰ ਜਿੰਨਾ ਉਹਦਾ ਬੈਲੈਂਸ ਹੈ, ਬੈਲੈਂਸ ਵੀ ਅੱਜ ਤੱਕ ਉਵੇਂ ਹੀ ਪਿਆ। ਅਸੀਂ ਕਿਸੇ ਚੀਜ਼ ਨੂੰ ਛੁਪਿਆ ਨਹੀਂ। ਝੀਂਡਾ ਸਾਹਿਬ, ਨਲਵੀ ਸਾਹਿਬ ਹੋਏ, ਉਹਨਾਂ ਨੂੰ ਇੱਕ ਆਦਤਨ ਝੂਠ ਬੋਲਣ ਦੀ ਆਦਤ ਹੈ ਔਰ ਉਹ ਉਹਨਾਂ ਨੇ ਬੋਲੀ ਜਾਣਾ।
ਅਮਰੀਕਾ 'ਚ ਰਹਿੰਦੇ ਸਿੱਖਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਮਰੀਕਾ 'ਚ ਸਿੱਖੀ ਦੇ ਪ੍ਰਚਾਰ ਬਾਰੇ ਬਹੁਤੀ ਫਿਕਰਮੰਦ ਨਾ ਹੋਵੇ, ਸਗੋਂ ਪਹਿਲਾਂ ਪੰਜਾਬ ਨੂੰ ਸੰਭਾਲੇ। ਅਸਲ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੈਲੀਫੋਰਨੀਆ ਦੀ ਯੂਬਾ ਸਿਟੀ ਵਿੱਚ ਗਲੋਬਲ ਸਿੱਖ ਮਿਸ਼ਨ ਕੇਂਦਰ ਸਥਾਪਿਤ ਕੀਤੇ ਜਾਣ ਦਾ ਫੈਸਲਾ ਲਿਆ ਗਿਆ ਹੈ, ਜਿਸ ਨੇ ਅਮਰੀਕਾ ਦੇ ਗੁਰਦੁਆਰਾ ਪ੍ਰਬੰਧਕਾਂ 'ਚ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ।